ਸਾਜਨ, ਮੂੰਹ ਤੇ ਲਾ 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 ਸਾਜਨ, ਤੈਨੂੰ ਪਛਾਣ ਕੇ।
ਨਮਸਕਾਰ, ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਆਪਣਾ ਸੁਸ਼ੀਲ ਢਿੰਗੜਾ। ਇਸ ਵਕਤ ਅਸੀਂ ਪਹੁੰਚੇ ਹਾਂ ਸਾਡੇ ਬਹੁਤ ਹੀ ਯੰਗ ਵੀਰ, ਨੌਜਵਾਨ ਵੀਰ ਸਾਜਨ ਕਪੂਰ ਜੀ। ਸਾਜਨ ਕਪੂਰ ਜੀ ਜਿਹੜੇ ਇਹ ਬਹੁਤ ਵੱਡੇ ਉਪਰਾਲੇ, ਜਿਹੜੇ ਇੱਕ ਟਰੈਕਟਰ ਦੇ ਨਾਲ, ਅਸੀਂ ਤੁਹਾਨੂੰ ਪਹਿਲੇ ਵੀ ਇੱਕ ਵਾਰ ਖਬਰ ਦੇ ਵਿੱਚ ਦਿਖਾ ਚੁੱਕੇ ਹਾਂ, ਟਰੈਕਟਰ ਦੇ ਨਾਲ ਮਹੱਲਿਆਂ ਦੇ ਵਿੱਚ ਸੈਨੀਟਾਈਜ਼ ਕਰ ਰਹੇ ਨੇ ਸਾਜਨ ਕਪੂਰ ਜੀ। ਉਹਨਾਂ ਦੇ ਨਾਲ ਹੋਰ ਵੀ ਬਹੁਤ ਸਾਰੇ ਜਵਾਨ ਨੇ, ਉਹਨਾਂ ਨੂੰ ਵੀ ਤੁਹਾਨੂੰ ਮਿਲਾਵਾਂਗੇ। ਤੋਂ ਪਹਿਲੇ ਸਭ ਨਾਲ ਮਿਲਦੇ ਹਾਂ ਅਸੀਂ ਸਾਜਨ ਕਪੂਰ ਜੀ ਨੂੰ।
ਸਾਰੇ ਹੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰੇ ਮੇਰਾ ਨਾਮ ਜੀ ਸਾਜਨ ਕਪੂਰ।
ਸਰ ਜੀ, ਕੀ ਨਾਂ ਜੀ ਤੁਹਾਡਾ ਜੀ? ਜੀ ਜੀ
ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ।
ਅੱਜ ਅਸੀਂ ਵਾਰਡ ਨੰਬਰ ਇੱਕ ਤੇ ਵਾਰਡ ਨੰਬਰ ਚਾਰ, ਇਹਨਾਂ ਦੇ ਵਿੱਚ ਦੂਸਰੀ ਵਾਰ ਨਿੱਜੀ ਤੌਰ ਤੇ ਸੈਨੀਟਾਈਜ਼ ਕਰਾ ਰਹੇ ਹਾਂ, ਸਾਰੇ ਵੀਰਾਂ ਦੇ ਸਹਿਯੋਗ ਨਾਲ। ਸਾਡੇ ਸ਼ਿੰਦੀ ਭਾਜੀ ਜਲੰਧਰ ਤੋਂ, ਵਰੁਣ ਕਪੂਰ ਜੀ ਨਕੋਦਰ ਤੋਂ, ਕੁਸ਼ ਭਾਜੀ, ਫਿਰ ਬਿੱਲੂ ਜੀ, ਚਾਚਾ ਗੁਰਦਾਵਰ ਜੀ ਕੈਨੇਡਾ ਤੋਂ, ਐਨ ਆਰ ਆਈ ਵੀਰ, ਇਹਨਾਂ ਦਾ ਬਹੁਤ ਸਹਿਯੋਗ ਆ। ਸਾਡੇ ਉਸਤਾਦ ਜੀ ਸੁਖਵੰਤ ਸਿੰਘ ਜੀ, ਸੋਨੂ ਜੀ, ਨਾਲ ਕਾਕਾ ਭਾਜੀ ਮੁੱਖ ਸੇਵਾਦਾਰ ਬਾਬਾ ਲਾਲ ਬਾਦਸ਼ਾਹ ਡੇਰਾ, ਤੇ ਹੋਰ ਕਈ ਮੈਂਬਰ ਆ ਜਿਹੜੇ ਸਾਰੇ ਹੀ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਅੱਜ ਸੇਵਾ ਦੂਸਰੀ ਵਾਰ ਨਿਭਾ ਰਹੇ ਆ। ਤੇ ਅਸੀਂ ਬਹੁਤ ਹੀ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨਾ ਅਸੀਂ ਏਰੀਆ ਵੱਧ ਤੋਂ ਵੱਧ ਕਵਰ ਕਰ ਸਕੀਏ ਕਰੀਏ। ਪਿਛਲੀ ਵਾਰ ਕੁਛ ਕੁ ਏਰੀਆ ਸਾਡਾ ਰਹਿ ਗਿਆ ਸੀ, ਅੱਜ ਅਸੀਂ ਉਹ ਏਰੀਆ ਪਹਿਲਾਂ ਕੀਤਾ ਆ, ਤੇ ਅਸੀਂ ਹੋਰ ਏਰੀਆ ਵੀ ਦੇਖਾਂਗੇ ਵੀ ਜੇ ਕੋਈ ਨਵਾਂ ਰਹਿੰਦਾ ਆ ਜਾਂ ਕੋਈ ਨਿਕਲਦਾ ਸੀ, ਉਹ ਵੀ ਅੱਜ ਕਰਾਂਗੇ। ਬਾਕੀ ਇਹ ਬਹੁਤ ਮਾੜੀ ਬਿਮਾਰੀ ਆ, ਭਿਆਨਕ ਬਿਮਾਰੀ ਆ, ਇਹ ਤੋਂ ਆਪਾਂ ਬਚ ਕੇ ਰਹਿਣਾ। ਤੇ ਜੇਕਰ ਆਪਾਂ ਨੂੰ ਕੋਈ ਸ਼ੱਕੀ ਕੋਈ ਵੀ ਇਦਾਂ ਦਾ ਲੱਗਦਾ ਤੇ ਆਪਾਂ ਹਰ ਕਿਸੇ ਤਰੀਕੇ ਦਾ ਵੀ ਤੁਹਾਨੂੰ ਕੋਈ ਵੀ ਨਿੱਕੀ ਤੋਂ ਨਿੱਕੀ ਪ੍ਰੋਬਲਮ ਵਾਲਾ ਬੰਦਾ ਵੀ ਲੱਗਦਾ, ਆਪਾਂ ਪ੍ਰਸ਼ਾਸਨ ਨੂੰ ਉਹਦੀ ਕੰਪਲੇਂਟ ਕਰੀਏ ਜਾਂ ਉਹਨੂੰ ਆਪਾਂ ਇਤਲਾਹ ਕਰੀਏ। ਤੇ ਹੋਰ ਬਾਕੀ ਕੁਛ ਕਈ ਜਥੇਬੰਦੀਆਂ ਸਾਡੇ ਨਾਲ ਹੋਰ ਨੇ ਜਿਹੜੀਆਂ ਸੇਵਾ ਕਰ ਰਹੀਆਂ ਨੇ। ਜੇਕਰ ਸਾਡੇ ਕੋਲ ਕੋਈ ਹੋਰ ਵੀ ਕਿਸੇ ਤਰੀਕੇ ਦੀ ਸੇਵਾ ਹੋਈ ਤੇ ਅਸੀਂ ਨਿਭਾਵਾਂਗੇ।
ਤੇ ਅਸੀਂ ਪਿੱਛੇ ਰਾਸ਼ਨ ਵੀ ਦਿੱਤਾ, ਸੈਨੀਟਾਈਜ਼ ਮਾਸਕ ਹਰ ਘਰ ਦੇ ਵਿੱਚ ਦਿੱਤੇ, ਤੇ ਹੋਰ ਵੀ ਸਾਡੇ ਕੋਲ ਕੋਈ ਉਪਰਾਲੇ ਅਸੀਂ ਜਿਹੜੇ ਕੀਤੇ ਆ, ਜਿਹੜੇ ਅਸੀਂ ਜੱਗ ਜ਼ਾਹਿਰ ਨਹੀਂ ਕੀਤੇ, ਅਸੀਂ ਨਾ ਉਹ ਕਰਨੇ ਆ, ਕਿਉਂਕਿ ਕਈ ਪਰਿਵਾਰਾਂ ਨੂੰ ਅਸੀਂ ਰਾਸ਼ਨ ਪਹੁੰਚਾਇਆ। ਇਹ ਸਾਡੇ ਪਰਿਵਾਰ ਆਪਣੇ ਆ, ਅਸੀਂ ਇਹਨਾਂ ਨੂੰ ਅਸੀਂ ਨਾ ਤਾਂ ਇਹਨਾਂ ਦੀ ਕੋਈ ਫੋਟੋ ਸ਼ੇਅਰ ਕਰਦੇ ਆ ਤੇ ਨਾ ਹੀ ਅਸੀਂ ਇਹਨਾਂ ਦਾ ਨਾਮ ਲੈਂਦੇ ਆ। ਕਿਉਂ? ਕਿਉਂਕਿ ਹਰ ਘਰ ਆਪਣਾ ਆਪਣਾ ਆ ਉਹ। ਜੇ ਅਸੀਂ ਅੱਜ ਸੇਵਾ ਕਰਨ ਨਿਕਲੇ ਆ, ਅਗਲੇ ਨੂੰ ਫੋਟੋ ਕਰਕੇ ਬਦਨਾਮ ਨਹੀਂ। ਅਸੀਂ ਸਿਰਫ ਆਪਣੀ ਜਿਹੜੇ ਉਪਰਾਲੇ ਸੈਨੀਟਾਈਜ਼ਰ ਸੈਨੀਟਾਈਜ਼ਰ ਮਾਸਕ, ਇਹ ਅਸੀਂ ਲੋਕਾਂ ਨੂੰ ਸੰਚੇਤ ਕਰਦੇ ਆ ਵੀ ਹਰ ਬੰਦਾ ਆਪਣੇ ਘਰੋਂ ਨਿਕਲੇ, ਜਿਹੜਾ ਚੰਗਾ ਆ, ਜੇ ਕੋਈ ਕਰ ਸਕਦਾ ਆਪਣੇ ਆਪ ਨੂੰ ਪਹਿਲਾਂ ਸੁਰੱਖਿਅਤ ਕਰੇ ਤੇ ਫਿਰ ਇਹ ਕੰਮ ਕਰੇ।
ਅਹ ਸਾਜਨ ਜੀ, ਇੱਕ ਸਵਾਲ ਹੈਗਾ ਜਿਹੜਾ ਇਹ ਸਿਆਸਤ ਤੋਂ ਉੱਤੇ ਉੱਠ ਕੇ ਹੀ ਕਰਨ ਵਾਲਾ ਜੋ ਮਾਹੌਲ ਆ ਇਸ ਵਕਤ, ਜੋ ਮਾਹੌਲ ਬਣਿਆ, ਇਹ ਜਿਹੜੀ ਵਿਸ਼ਵ ਦੇ ਵਿੱਚ ਜਿਹੜੀ ਬਿਮਾਰੀ ਫੈਲੀ ਆ ਕਰੋਨਾ ਵਾਇਰਸ, ਜਿਹਨੇ ਆਪਣੇ ਪੂਰੇ ਵਿਸ਼ਵ ਨੂੰ ਹੀ ਆਪਣੀ ਗ੍ਰਿਫਤ 'ਚ ਲਿਆ ਆ, ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਹੀ ਕਰਨਾ ਚਾਹੀਦਾ।
ਬਿਲਕੁਲ ਜੀ, ਅਸੀਂ ਪਾਰਟੀਬਾਜ਼ੀ ਤੋਂ ਉੱਠ- ਉੱਪਰ ਉੱਠ ਕੇ ਹੀ ਆ। ਅਸੀਂ ਸੂਬੇ ਦੀਆਂ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਉਪਰਾਲੇ ਕਰ ਰਹੀ ਹੈ ਬਿਲਕੁਲ ਠੀਕ ਕਰ ਰਹੀ ਆ। ਅਸੀਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮਿਡਲ ਕਲਾਸ ਦਾ ਮੁੱਦਾ ਥੋੜ੍ਹਾ ਜਿਹਾ ਚੱਕਣਾ ਚਾਹੁੰਦੇ ਆ ਵੀ ਸਰਕਾਰਾਂ ਨੂੰ ਥੋੜ੍ਹਾ ਜਿਹਾ ਮਿਡਲ ਕਲਾਸ ਦਾ ਵੀ ਸੋਚਣਾ ਚਾਹੀਦਾ, ਕਿਉਂਕਿ ਮਿਡਲ ਕਲਾਸ ਬੰਦਾ ਵੀ ਬਹੁਤ ਪਰੇਸ਼ਾਨ ਆ। ਗਰੀਬਾਂ ਦਾ ਸਰਕਾਰ ਕਰ ਰਹੀ ਆ, ਚਲੋ ਅਮੀਰਾਂ ਦੀ ਲੋੜ ਕੋਈ ਨਹੀਂ, ਉਹਨਾਂ ਨੂੰ ਤਾਂ ਹੈਲਪ ਕਰਨੀ ਚਾਹੀਦੀ ਆ, ਪਰ ਮਿਡਲ ਕਲਾਸ ਇਸ ਵੇਲੇ ਬਹੁਤ ਪਰੇਸ਼ਾਨ ਆ। ਅਸੀਂ ਸਿਰਫ ਇਹੀ ਬੇਨਤੀ ਕਰਦੇ ਆ ਵੀ ਸਰਕਾਰ ਮਿਡਲ ਕਲਾਸ ਨੂੰ ਥੋੜ੍ਹਾ ਜਿਹਾ ਉੱਤੇ ਚੱਕੇ, ਉਹਨਾਂ ਦਾ ਵੀ ਕੋਈ ਸੋਚੇ। ਜੇ ਆਪਾਂ ਮਿਡਲ ਕਲਾਸ ਦੀ ਗੱਲ ਕਰੀਏ, ਉਹ ਐ ਨਹੀਂ ਕਰ ਸਕਦਾ ਜੀ।
ਸਾਜਨ ਜੀ, ਜੇ ਆਪਾਂ ਦੇਖਿਆ ਜਾਵੇ, ਜੇ ਥੋੜੀ ਜਿਹੀ ਪ੍ਰਸ਼ਾਸਨ ਸਖਤੀ ਕਰ ਰਿਹਾ, ਆਪਾਂ ਮੰਨ ਲੈਂਦੇ ਪ੍ਰਸ਼ਾਸਨ ਸਖਤੀ ਕਰ ਰਿਹਾ, ਉਹਦਾ ਨਤੀਜਾ ਆ ਕਿ ਅੱਜ ਤੱਕ ਨਕੋਦਰ ਦੇ ਵਿੱਚ ਕੋਈ ਵੀ ਕੇਸ ਨਹੀਂ ਆਇਆ।
ਜੀ। ਅਸੀਂ ਮਾਨਯੋਗ ਆਪਣੇ A C P madam, S H O city Aman Saini ji, S H O Sikandar Singh Virk ji, Sardar Gurpratap Singh Wadala ਸਾਹਿਬ, ਫਿਰ ਸਾਡੇ ਹਲਕੇ ਦੇ ਕਈ ਹੋਰ ਚੰਗੇ ਨੁਮਾਇੰਦੇ, ਸਾਡੇ ਐਮਸੀ ਹੋਰ ਸਾਹਿਬਾਨ, ਸ਼ਹਿਰ ਦੇ ਮੁੱਖ ਸੇਵਾਦਾਰ ਹੋਰ, ਅਸੀਂ ਸਾਰਿਆਂ ਦਾ ਇਸ ਗੱਲੋਂ ਧੰਨਵਾਦ ਕਰਦੇ ਹਾਂ ਵੀ ਜੋ ਪਹਿਲੇ ਦਿਨ ਤੋਂ ਹੀ ਆਪਾਂ ਲਗਾਮ ਪਾ ਕੇ ਰੱਖੀ ਹੈ ਇਸ ਗੱਲ ਦੀ। ਤੇ ਅਸੀਂ ਚਾਹੁੰਦੇ ਹਾਂ, ਠੀਕ ਆ, ਅਸੀਂ ਜੰਗ ਲੜ ਰਹੇ ਹਾਂ ਬਹੁਤ, ਇਹ ਹੱਲੇ ਪਤਾ ਨਹੀਂ ਕਿੰਨੀ ਦੇਰ ਚੱਲਣੀ ਆ, ਕਿਉਂਕਿ ਬਾਹਰਲੇ ਮੁਲਕਾਂ 'ਚ ਹਜੇ ਤੱਕ ਚੱਲੀ ਆ ਰਹੀ ਆ, ਆਪਣੇ ਤੋਂ ਪਹਿਲਾਂ ਹੀ ਆ, ਪਤਾ ਨਹੀਂ ਕਿੱਥੇ, ਪਰ ਇਹ ਸਾਨੂੰ ਹੁਣ ਧਿਆਨ ਰੱਖਣਾ ਪੈਣਾ ਹੈ ਇਹਦਾ ਫਿਊਚਰ ਦੇ ਵਿੱਚ। ਆਹ ਮਾਸਕ ਜਿਹੜਾ ਇਹ ਆਪਾਂ ਨੂੰ, ਆਹ ਗਲਵਜ਼ ਜਾਂ ਮਾਸਕ, ਇਹ ਆਪਾਂ ਨੂੰ ਜਦੋਂ ਆਪਾਂ ਟੀ-ਸ਼ਰਟ ਪਾਉਂਦੇ ਆ ਨਾ, ਉਹਦੇ ਨਾਲ ਆਪਾਂ ਨੂੰ ਹੁਣ ਇਹਦੀ ਲੋੜ ਪੈਣੀ ਹੈ। ਇਹ ਪਤਾ ਨਹੀਂ ਕਦੋਂ ਤੱਕ ਪੈਣੀ, ਦੋ ਸਾਲ, ਚਾਰ ਸਾਲ, ਪੰਜ ਸਾਲ। ਇਹ ਡੇਲੀ ਨੀਡ ਦੇ ਵਿੱਚ ਹੁਣ ਆਪਣੀ ਇਹ ਚੀਜ਼ ਆ ਗਈ, ਗੱਡੀ ਦੀ ਚਾਬੀ ਚੱਕਦੇ ਆ, ਨਾਲ ਮਾਸਕ ਚੱਕੋ।
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਮੈਂ ਤੁਹਾਨੂੰ ਇੱਕੋ ਲਾਸਟ ਦੇ ਵਿੱਚ ਸੁਨੇਹਾ ਹਾਂ।
ਅਸੀਂ ਸੁਨੇਹਾ ਇਹੀ ਆ ਜੀ, ਪ੍ਰਸ਼ਾਸਨ ਦਾ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ, ਆਪਣੇ ਪੰਜਾਬ ਪੁਲਿਸ ਦਾ ਧੰਨਵਾਦ ਕਰਦੇ ਹਾਂ, ਸੂਬੇ ਦੀ ਸਰਕਾਰ ਦਾ ਧੰਨਵਾਦ ਕਰਦੇ, ਸੈਂਟਰ ਦੀ ਸਰਕਾਰ ਦਾ ਧੰਨਵਾਦ ਕਰਦੇ ਹਾਂ। ਫਿਰ ਜੋ ਸਮਾਜ ਸੇਵੀ ਆ ਜੀ, ਬਹੁਤ ਨਕੋਦਰ ਦੇ ਵਿੱਚ ਚੰਗੇ ਚੰਗੇ ਸਮਾਜ ਸੇਵੀ ਜਿਹੜੀ ਸੇਵਾ ਕਰ ਰਹੇ ਆ, ਕਿਸੇ ਨੂੰ ਕਿਸੇ ਚੀਜ਼ ਦਾ ਵੀ ਕੋਈ ਲਾਲਚ ਨਹੀਂ, ਹਰ ਬੰਦਾ ਆਪਣੀ ਸੇਵਾ ਆਪਣੇ ਘਰੋਂ ਇੱਕ ਬਹੁਤ ਹੀ ਚੰਗੇ ਤਰੀਕੇ ਨਾਲ ਨਿਕਲ ਕੇ ਕਰ ਰਿਹਾ। ਬਹੁਤ ਵਧੀਆ ਉਪਰਾਲੇ ਆ ਜੀ। ਕੋਸ਼ਿਸ਼ ਆ ਵੀ ਜਿੰਨਾ ਵੱਧ ਤੋਂ ਵੱਧ ਹੋਵੇ ਕਰੇ, ਕੋਈ ਗਰੀਬ ਪਰਿਵਾਰ ਭੁੱਖਾ ਨਾ ਸੋਵੇ, ਠੀਕ ਹੈ ਜੀ, ਅਸੀਂ ਆਪਣੇ ਮਾਨਯੋਗ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਸੀਂ ਜਿੰਨਾ ਹੋਇਆ ਕੀਤਾ, ਆਪਣੇ ਨਿੱਜੀ ਤੌਰ ਤੇ ਕੀਤਾ। ਅਸੀਂ ਇਹਦੇ ਵਿੱਚ ਕੋਈ ਪਾਰਟੀਬਾਜ਼ੀ ਜਾਂ ਕੋਈ ਵੀ ਇਦਾਂ ਦੀ ਚੀਜ਼ ਨਹੀਂ ਲਿਆਉਂਦੇ। ਅਸੀਂ ਸਿਰਫ ਤੇ ਸਿਰਫ ਇੱਕ ਸੇਵਾ ਚੰਗੇ ਦਿਲ ਨਾਲ ਨਿਭਾਈ ਆ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਸਾਜਨ ਕਪੂਰ ਜੀ। ਇਹਨਾਂ ਦੇ ਨਾਲ ਮੈਂ ਦਿਖਾਵਾਂਗਾ ਸਾਡੇ ਵੀਰ ਐਨ ਆਰ ਆਈ ਵੀਰ ਵੀ ਖੜੇ ਨੇ, ਇਹਨਾਂ ਦੀ ਅਸੀਂ ਵੀ ਖਬਰ ਚਲਾਈ ਸੀ। ਇਹਨਾਂ ਨੇ ਵੀ ਚਾਲੀ ਪਰਿਵਾਰਾਂ ਨੂੰ ਅ, ਇੱਕ ਦੋ ਦਿਨ ਪਹਿਲੇ ਰਾਸ਼ਨ ਦਿੱਤਾ ਸੀ, ਉਹ ਵੀ ਦਿਖਾਈ ਸੀ। ਮੇਰੇ ਵੀਰ ਬਾਕੀ ਦੇ ਵੀ ਸਾਰੇ ਨਾਲ ਨਜੂ ਮੌਜੂਦ ਨੇ, ਕੈਮਰਾਮੈਨ ਕਹਾਂਗਾ ਸਾਰਿਆਂ ਨੂੰ ਦਿਖਾ ਦਿਓ ਇੱਕ ਵਾਰ। ਤੋ ਇਦਾਂ ਦੀਆਂ ਸੇਵਾਵਾਂ ਲਗਾਤਾਰ ਹੁੰਦੀਆਂ ਰਹਿਣੀਆਂ ਚਾਹੀਦੀਆਂ ਵਾ। ਕੈਮਰਾਮੈਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।